ਤਰਨਤਾਰਨ ਦੇ ਨਤੀਜੇ ਤੋਂ ਬਾਅਦ ਪੰਜਾਬੀਆਂ ਦੇ ਇੱਕ ਹਿੱਸੇ ਦੇ ਵਿੱਚ ਕਾਹਲ ਛਿੜੀ ਆ ਕਿ 2027 ਦੇ ਵਿੱਚ ਮੁੱਖ ਮੰਤਰੀ ਬਣੂ ਕੌਣ, ਇਸ ਗੱਲ ਦਾ ਪਤਾ ਹੁਣੇ ਲੱਗ ਜੇ। 1.5 ਸਾਲ ਪਹਿਲਾਂ ਕਿਵੇਂ ਪਤਾ ਲੱਗ ਜੂ? ਪਹਿਲਾ ਸਵਾਲ ਇਹ ਆ। ਤੇ ਜਿਵੇਂ ਤੁਸੀਂ ਉੱਤਰ ਚਾਹੁੰਦੇ ਆ ਤੇ ਧਰਤੀ ਦਾ ਕਿਹੜਾ ਹਿੱਸਾ, ਕਿਹੜਾ ਬੰਦਾ ਤੁਹਾਨੂੰ ਉੱਤਰ ਦੇ ਸਕੂਗਾ, ਇਹ ਤੁਸੀਂ ਆਪ ਸੋਚੋ। ਸੋਸ਼ਲ ਮੀਡੀਆ ਵੇਹਨੇ ਆ ਤਾਂ Amritpal Singh ਮੁੱਖ ਮੰਤਰੀ ਆ। ਜੇ ਜ਼ਮੀਨ ਦੇ ਉੱਤੇ ਉਤਰ ਕੇ ਦੇਖਦੇ ਆ ਤੇ ਫਿਰ ਭਾਈ ਕਈ ਤਰ੍ਹਾਂ ਦੀਆਂ ਗੱਲਾਂ, ਤੇ ਲੋਕ ਇਹ ਗੱਲ ਕਹਿੰਦੇ ਵੀ ਤੇਲ ਤੇ ਤੇਲ ਦੀ ਧਾਰ ਵੇ ਨੇ ਜਿਹੜੇ ਸਿਰ ਤੋਂ ਕੰਮ ਲੈਣ ਵਾਲੇ ਲੋਕ ਆ। ਪਰ Amritpal Singh ਦੇ ਪੱਖ ਦੇ ਵਿੱਚ ਕਿਹੜੇ-ਕਿਹੜੇ ਲੋਕ ਆ? ਸਾਨੂੰ ਕੋਈ ਇਤਰਾਜ਼ ਨਹੀਂਗਾ। ਹੋ ਸਕਦਾ Amritpal Singh ਜੇਲ੍ਹ ਦੇ ਵਿੱਚ ਬੈਠਿਆਂ ਹੀ ਜਾਂ ਜ਼ਮਾਨਤ ਮਿਲਣ ਤੋਂ ਬਾਅਦ ਕੋਈ ਐਸਾ ਚਮਤਕਾਰ ਕਰੇ, ਉਹਦੀ ਪਾਰਟੀ ਐਸਾ ਚਮਤਕਾਰ ਕਰ ਦੇਵੇ ਵੀ ਕਮਾਲਾਂ ਹੀ ਹੋ ਜਾਣ। ਪਰ ਜਿੰਨੀ ਦੇਰ ਤੱਕ ਕਮਾਲਾਂ ਹੁੰਦੀਆਂ ਨਹੀਂ, ਜਿੰਨੀ ਦੇਰ ਤੱਕ ਕਮਾਲ ਹੁੰਦੀ ਦਿਸਦੀ ਨਹੀਂ, ਓਨੀ ਦੇਰ ਤੱਕ ਆਪਾਂ ਘਰੇ ਬੈਠੇ ਰਜਾਈ ਦੇ ਵਿੱਚ ਕਰੀ ਜਾਈਏ ਕਮਾਲ ਹੋ ਹੀ ਜਾਣੀ ਹੈ, ਇਹ ਕਮਾਲ ਹੋਊਗੀ ਹੀ, ਇਹਦੀ ਕੋਈ ਤੁਕ ਨਹੀਂ ਬਣਦੀ। ਮਨਦੀਪ ਸਿੰਘ ਖਾਲਸਾ ਦੇ ਪੱਖ ਦੇ ਵਿੱਚ ਇੰਨੀ ਵੱਡੀ ਲਹਿਰ ਫੇਸਬੁੱਕ ਤੇ ਬਣੀ, ਉਹਦੀ ਕੋਈ ਤੁਕ ਨਿਕਲੀ ਤਰਨਤਾਰਨ ਦੇ ਮੁਤਲਕ? ਤੀਜੇ ਨੰਬਰ ਦੇ ਉੱਤੇ ਮਨਦੀਪ ਸਿੰਘ ਖਾਲਸਾ ਸੀ ਤੇ ਪਹਿਲੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ, ਜਿਹਨੂੰ ਫੇਸਬੁੱਕ ਕਹਿੰਦੀ ਸੀ ਵੀ ਇਹ ਤਾਂ ਚੌਥੇ ਨੰਬਰ ਤੇ ਰਹਿਣੀ ਆ। ਅਕਾਲੀ ਦਲ ਦੂਜੇ ਨੰਬਰ ਦੇ ਉੱਤੇ ਆ, ਜਿਹਨੂੰ ਫੇਸਬੁੱਕ ਤੀਜੇ ਜਾਂ ਪੰਜਵੇਂ ਨੰਬਰ ਦੇ ਉੱਤੇ ਦੱਸਦੀ ਸੀ। ਪਹਿਲੇ ਨੰਬਰ ਦੇ ਉੱਤੇ ਮਨਦੀਪ ਸਿੰਘ ਖਾਲਸਾ ਸੀ, ਦੂਜੇ ਨੰਬਰ ਦੇ ਉੱਤੇ ਕਈ ਲੋਕ ਕਾਂਗਰਸੀ ਕਹਿੰਦੇ ਸੀ, ਤੇ ਜੋ ਜੋ ਜਿਹਦਾ ਜਿਹਦਾ ਜਿਵੇਂ ਜਿਵੇਂ ਬਣਿਆ ਉਹ ਸਭ ਦੇ ਸਾਹਮਣੇ ਆ। ਕਹਿਣ ਦਾ ਭਾਵ ਇਹ ਹੈ ਜੀ ਕਿ ਫੇਸਬੁੱਕ ਦਾ ਸੰਸਾਰ ਹੋਰ ਆ ਤੇ ਧਰਾਤਲੀ ਸਥਿਤੀ ਹੋਰ ਆ। ਇਸ ਵੇਲੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਜੀਬੋ-ਗਰੀਬ ਸਥਿਤੀ ਆ। ਤੁਸੀਂ ਇਕੱਲੇ-ਇਕੱਲੇ ਬੰਦੇ ਦਾ ਜ਼ਿਕਰ ਜਦੋਂ ਕਰਦੇ ਆ, ਉਹਦਾ ਪਿਛੋਕੜ ਤੇ ਉਹਦਾ ਵਰਤਮਾਨ ਜੋੜ ਕੇ ਦੇਖੋ, ਪੰਜਾਬ ਦੀਆਂ ਸਿਆਸੀ ਪਾਰਟੀਆਂ ਦੇ ਹਾਲ ਸਮਝ ਕੇ ਦੇਖੋ। ਆਪਾਂ ਇਹ ਗੱਲ ਕਹਿੰਦੇ ਜੀ ਕਿ ਆਮ ਆਦਮੀ ਪਾਰਟੀ ਦਾ ਹਾਲ ਮਾੜਾ। ਮੈਂ ਵੀ ਇਹ ਗੱਲ ਕਹਿੰਦਾ ਕਿ ਆਮ ਆਦਮੀ ਪਾਰਟੀ ਕਸਵੱਟੀ ਦੇ ਉਵੇਂ ਉੱਤੇ ਖਰੀ ਨਹੀਂ ਉਤਰੀ ਜਿਵੇਂ ਕਿ ਖਰੀ ਉਤਰਨਾ ਚਾਹੀਦਾ ਸੀ। ਆਮ ਆਦਮੀ ਪਾਰਟੀ ਨੇ ਰੌਲਾ ਵੱਧ ਪਾਇਆ, ਕੰਮ ਘੱਟ ਹੋਇਆ, ਇਹਦੇ ਬਾਰੇ ਆਪਾਂ ਜਾਣਦੇ ਹਾਂ। ਪਰ ਜੇ ਆਪਾਂ ਬਾਕੀ ਪਾਰਟੀਆਂ ਨੂੰ ਬਰਾਬਰ ਰੱਖ ਕੇ ਵੇਖੀਏ ਤੇ ਫਿਰ ਕਿਹੜੀ ਪਾਰਟੀ ਜਿਹੜੀ ਕਿ ਆਮ ਆਦਮੀ ਪਾਰਟੀ ਨੂੰ ਟੱਕਰ ਦਿੰਦੀ ਹੈ, ਸਵਾਲ ਇਹ ਵੀ ਆ। ਆਮ ਆਦਮੀ ਪਾਰਟੀ ਨੇ ਲੋਕਾਂ ਨੂੰ 600 ਯੂਨਿਟ ਬਿਜਲੀ ਮੁਫਤ ਦਿੱਤੀ, ਇਹਦਾ ਫਾਇਦਾ ਪੂਰਾ ਪੰਜਾਬ ਲੈ ਰਿਹਾ ਮੰਨਦੇ ਆ, ਭਾਵੇਂ ਕਿ ਇਸ ਵੇਲੇ ਪਾਵਰਕਾਮ ਡਿਪਾਰਟਮੈਂਟ ਘਾਟੇ ਦੇ ਵਿੱਚ ਆ, ਖੂਹ ਖਾਤੇ ਡਿੱਗਿਆ ਪਿਆ। 1000 ਰੁਪਈਆ ਉਹ ਕਹਿੰਦੇ ਜੀ ਔਰਤਾਂ ਨੂੰ ਦੇਵਾਂਗੇ। ਮੈਂ ਨਿੱਜੀ ਤੌਰ ਤੇ ਗੱਲ ਕਹਿੰਦਾ ਕਿ 1 ਲੱਖ ਰੁਪਈਏ ਦੇ ਵਿੱਚ ਵੀ ਨਹੀਂ ਵਿਕਣਾ ਚਾਹੀਦਾ, ਪਰ ਲੋਕ ਆ, ਲੋਕ ਤਾਂ ਉਡੀਕਦੇ ਆ। ਲੋਕ ਇਹ ਗੱਲ ਕਹਿੰਦੇ ਕਿ 45-45 ਹਜ਼ਾਰ ਰੁਪਏ ਸਾਡਾ ਜੁੜਿਆ ਪਿਆ ਤੇ ਭਾਈ ਅਗਲਾ ਵੀ ਦਿਓ ਤੇ ਭਾਈ ਸਾਨੂੰ ਇਕੱਠੇ ਪੈਸੇ ਦੇ ਦਿਓ। ਲੋਕ ਉਡੀਕ ਰਹੇ ਆ। ਮੈਂ ਨਹੀਂ ਦੇਖਿਆ ਹਾਲੇ ਤੱਕ ਕਿਸੇ ਇੱਕ ਜਥੇਬੰਦੀ ਨੇ, ਕਿਸੇ ਇੱਕ ਬੀਬੀ ਨੇ, ਕਿਸੇ ਇੱਕ ਬੰਦੇ ਨੇ ਇਹ ਗੱਲ ਕਹੀ ਹੋਵੇ ਜੀ ਕਿ ਸਾਨੂੰ 1000 ਰੁਪਈਆ ਨਹੀਂ ਚਾਹੀਦਾ, ਸਾਨੂੰ ਤਾਂ ਸਿਰਫ ਤੇ ਸਿਰਫ ਧਰਾਤਲੀ ਸਥਿਤੀ ਸੁਧਰੀ ਹੋਈ ਚਾਹੀਦੀ ਆ, ਪੰਜਾਬ ਦੇ ਹਾਲਾਤ ਬਿਲਕੁਲ ਸੋਹਣੇ ਤੇ ਅੱਜ ਵਾਲੇ ਜਿਹੜੀ ਸਥਿਤੀ ਤੋਂ ਮੁਕਤ ਚਾਹੀਦੇ ਆ, ਜਿਹਦੇ ਵਿੱਚ ਗੈਂਗਸਟਰ, ਜਿਹਦੇ ਵਿੱਚ ਨਸ਼ਾ, ਜਿਹਦੇ ਵਿੱਚ ਲੁੱਟ ਖੋਹ, ਇਦਾਂ ਦੀਆਂ ਗੱਲਾਂ ਤੋਂ ਮੁਕਤੀ ਚਾਹੀਦੀ ਆ। ਲੋਕਾਂ ਨੂੰ ਚਾਹੀਦੀ ਮੁਫਤ ਦੇ ਵਿੱਚ ਚੀਜ਼। ਇਹ ਮੁਫਤ ਦੇ ਵਿੱਚ ਦੇ ਰਹੇ ਆ, ਇਸ ਤੋਂ ਪਹਿਲਾਂ ਵੀ ਦਿੰਦੇ ਰਹੇ ਆ।
ਆਮ ਆਦਮੀ ਪਾਰਟੀ ਨੂੰ ਜੇ ਆਪਾਂ ਘਟਾ ਕੇ ਵੀ ਦੇਖੀਏ ਤਾਂ ਫਿਰ ਗੱਲ ਇਹ ਜੀ ਕਿ ਵਧਾ ਕੇ ਆਪਾਂ ਕਿਹਨੂੰ ਵੇਖਦੇ ਹਾਂ? ਕੀ ਆਪਾਂ ਬੀਜੇਪੀ ਨੂੰ ਵਧਾ ਕੇ ਦੇਖਾਂਗੇ ਕਿ ਪੰਜਾਬ ਦੇ ਵਿੱਚ ਉਹਨਾਂ ਦੀ ਬੱਲੇ ਬੱਲੇ ਹੋ ਜਾਣੀ ਆ? ਤੇ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ ਉੱਥੇ ਉੱਥੇ ਕੀ ਆ? ਹੁਣ ਸਵਾਲ ਇਹ ਪੈਦਾ ਹੁੰਦਾ, ਜਿਹੜੀ ਬੀਜੇਪੀ ਦਾ ਉਮੀਦਵਾਰ ਤਰਨਤਾਰਨ ਦੇ ਵਿੱਚ ਪੰਜਵੇਂ ਨੰਬਰ ਤੇ ਆ, ਜਿਹੜੀ ਬੀਜੇਪੀ ਦਾ ਅੱਜ ਪੰਜਾਬ ਦੇ ਵਿੱਚ ਕੋਈ ਵੁੱਕਤ ਨਹੀਂ ਇਕੱਲੇ ਬਿਆਨਾਂ ਤੋਂ ਬਿਨਾਂ, ਕੀ ਉਹ ਬੀਜੇਪੀ 2027 ਦੇ ਵਿੱਚ ਜਲਵਾ ਪੇਸ਼ ਕਰ ਸਕੂ? ਜਿਹੜੇ ਅਕਾਲੀ ਦਲ ਨੂੰ ਬੜੇ ਲੰਬੇ ਸਮੇਂ ਬਾਅਦ ਐਤਕੀ ਰਾਹਤ ਮਿਲੀ ਆ, ਕੀ ਉਹ ਤਰਨਤਾਰਨ ਵਾਲਾ ਪ੍ਰਦਰਸ਼ਨ ਆਉਂਦੇ ਸਮੇਂ ਦੇ ਵਿੱਚ ਦੁਹਰਾ ਸਕੂ? ਹਾਲਾਂਕਿ ਸਾਨੂੰ ਇਸ ਗੱਲ ਦੀ ਆਸ ਬੱਝੀ ਆ ਕਿ ਖੇਤਰੀ ਪਾਰਟੀ ਪੈਰਾਂ ਸਿਰ ਸ਼ਾਇਦ ਹੋ ਜਾਵੇ, ਪਰ ਕੀ ਉਹ ਇਕੱਲੇ ਤੌਰ ਦੇ ਉੱਤੇ ਪੈਰਾਂ ਸਿਰ ਹੋ ਸਕੂ? ਤੇ ਜਿਹੜੀ ਕਾਂਗਰਸ ਇਹ ਗੱਲ ਕਹਿੰਦੀ ਜੀ ਕਿ ਇਸ ਵੇਲੇ ਜਿਹੜਾ ਖਲਾਅ ਪਿਆ ਉਹਦੀ ਭਰਪਾਈ ਕਰਨ ਵਾਸਤੇ ਅਸੀਂ ਹੈਗੇ ਆ, ਕੀ ਕਾਂਗਰਸ ਦੇ ਵਿੱਚ ਇੰਨਾ ਜਜ਼ਬਾ ਹੈ ਕਿ ਉਹ ਇੱਥੇ ਕੁਝ ਨਾ ਕੁਝ ਕਰ ਸਕੂ, 2027 ਦੇ ਵਿੱਚ ਕੁਝ ਕਰ ਸਕੂ? ਆਪਾਂ ਇਹ ਗੱਲ ਕਹਿੰਦੇ ਜੀ ਭਗਵੰਤ ਮਾਨ ਨੂੰ 1 ਮਿੰਟ ਵਾਸਤੇ ਮਨਫੀ ਕਰ ਦਿੰਦੇ ਆ, ਆਪਾਂ ਪਰੇ ਕਰਤਾ। ਤੁਸੀਂ ਦੱਸੋ ਜੀ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਬੀਰ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਜਾਂ ਸੁਨੀਲ ਜਾਖੜ ਜਾਂ ਰਵਨੀਤ ਬਿੱਟੂ, ਇਹਨਾਂ ਦੇ ਵਿੱਚੋਂ ਕਿਹੜੇ ਵਿਅਕਤੀ ਨੂੰ, ਕਿਹੜੀ ਹਸਤੀ ਨੂੰ, ਕਿਹੜੀ ਸ਼ਖਸੀਅਤ ਨੂੰ ਤੁਸੀਂ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਕਬੂਲ ਕਰਦੇ ਆ? ਜਦੋਂ ਭੰਬਲ ਭੂਸਾ ਇਸ ਕਦਰ ਪਿਆ ਹੋਵੇ ਤੇ ਉਸ ਵੇਲੇ ਇਹ ਨਹੀਂ ਗੱਲ ਸੋਚੀਦੀ ਵੀ ਫੇਸਬੁੱਕ ਕੀ ਕਹਿੰਦੀ ਆ। ਫੇਸਬੁੱਕ ਦੇ ਉੱਤੇ ਕਮੈਂਟ ਹੋ ਸਕਦਾ ਬਾਹਰਲੇ ਮੁਲਕ ਦੇ ਵਿੱਚ ਬੈਠਾ ਬੰਦਾ ਕਰ ਰਿਹਾ ਹੋਵੇ, ਉਹਦੇ ਹੋ ਸਕਦਾ ਵੀ ਭਾਈ ਕੋਈ ਮੂਡ ਹੋਵੇ ਉਹਦਾ, ਉਹਨੇ ਟਿਕ ਟਿਕ ਕੀਤੀ, ਆਪ ਸੌਂ ਗਿਆ, ਗੱਲ ਖਤਮ ਹੋ ਗਈ। ਉਹ ਕੱਲੇ ਕਮੈਂਟ ਦੇ ਨਾਲ ਪੰਜਾਬ ਦੀ ਸਥਿਤੀ ਬਦਲਣ ਵਾਲੀ ਨਹੀਂ। ਇਸ ਵੇਲੇ ਪੰਜਾਬ ਦੀ ਹਰ ਗੱਲ ਨੂੰ ਕਈ ਪੱਖਾਂ ਤੋਂ ਦੇਖਣਾ ਬਣਦਾ ਕਿ ਭਾਈ ਕਿਹਨੇ ਕਿਹੜਾ ਕੰਮ ਕੀਤਾ, ਕਿਹਦੇ ਕੋਲੇ ਮੌਕਾ ਸੀ, ਉਹਨੇ ਆਹ ਕੰਮ ਨਹੀਂ ਕੀਤਾ। ਤੇ ਜਿਸ ਤਰੀਕੇ ਦੇ ਪੰਜਾਬ ਦੇ ਹਾਲਾਤ ਬਣੇ ਪਏ ਆ, ਮਾਫੀ ਚਾਹੁੰਦਾ ਮੈਂ, ਬਿਹਾਰ ਦੇ ਲੋਕਾਂ ਵਰਗੇ ਪੰਜਾਬ ਦੇ ਲੋਕ ਆ। ਸਿਆਣੇ ਬਹੁਤੇ ਪੰਜਾਬ ਦੇ ਲੋਕ ਵੀ ਨਹੀਂ ਤੇ ਬਿਹਾਰ ਦੇ ਲੋਕਾਂ ਨੇ ਹੁਣੇ-ਹੁਣੇ ਸਾਬਤ ਕੀਤਾ ਵੀ ਉਹਨਾਂ ਦਾ ਸਿਆਣਪ ਨਾਲ ਕੋਈ ਸੰਬੰਧ ਨਹੀਂ। ਬਿਹਾਰ ਦੇ ਵਿੱਚ ਅਲੀ ਨਗਰ ਤੋਂ ਮੈਥਲੀ ਠਾਕਰ ਜਿੱਤਦੀ ਆ, ਉਹ 11,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤ ਜਾਂਦੀ ਆ। ਜਿਹਨੂੰ ਦੁੱਕੀ ਦੀ ਰਾਜਨੀਤੀ ਦੀ ਸਮਝ ਨਹੀਂ, ਜਿਹਨੂੰ ਧੇਲੇ ਦੀ ਰਾਜਨੀਤੀ ਦੀ ਅਕਲ ਨਹੀਂ, ਤੇ ਉੱਥੋਂ ਦੇ ਲੋਕਾਂ ਨੇ ਉਹਨੂੰ ਕਮਾਲ ਦੀਆਂ ਵੋਟਾਂ ਪਾਈਆਂ। ਉਹ ਕੁੜੀ ਜਿਹਦੀ ਉਮਰ ਵੀ ਛੋਟੀ ਆ, ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਸਰਗਰਮ ਰਹੀ, ਤੇ ਬੀਜੇਪੀ ਦਾ ਇੱਕ ਨੁਕਾਤੀ ਏਜੰਡਾ ਕਿ ਚਰਚਿਤ ਹਸਤੀ ਭਾਵੇਂ ਉਹ ਰੀਲਾਂ ਬਣਾ ਕੇ ਹੋਈ ਹੋਵੇ ਤੇ ਭਾਵੇਂ ਉਹ ਗੰਦਮੰਦ ਪਾ ਕੇ ਹੋਈ ਹੋਵੇ, ਉਹਨੂੰ ਇੱਕ ਵਾਰੀ ਖੜਾ ਕਰ ਲਓ, ਹਲਾ ਲਾਲਾ ਕਰਾ ਲਓ, ਉਹਦੇ ਚਿਹਰੇ ਦੇ ਉੱਤੇ ਸੀਟ ਜਿੱਤ ਲਓ, ਬਾਅਦ ਦੇ ਵਿੱਚ ਲੋਕ ਉਹਨੂੰ ਗਾਲਾਂ ਕੱਢੀ ਜਾਣ, ਸਾਨੂੰ ਕੀ ਫਰਕ ਪੈਂਦਾ। ਇਹੀ ਤਰੀਕਾ ਬੀਜੇਪੀ ਨੇ ਸੰਨੀ ਦਿਓਲ ਦੇ ਰੂਪ ਦੇ ਵਿੱਚ ਗੁਰਦਾਸਪੁਰ 'ਚ ਵੀ ਵਰਤਿਆ ਸੀ। ਮੈਥਲੀ ਠਾਕਰ ਨੂੰ ਨੀਲੀ ਫਿਲਮ ਤੇ ਬਲੂ ਪ੍ਰਿੰਟ ਦੇ ਵਿੱਚ ਪਤਾ ਨਹੀਂਗਾ ਫਰਕ।
ਉਹਨੂੰ ਪੁੱਛਿਆ ਜਾਂਦਾ ਜੀ ਕਿ ਬਲੂ ਪ੍ਰਿੰਟ ਤੁਹਾਡਾ ਕੀ ਆ? ਉਹ ਕਹਿੰਦੀ ਜੀ ਕਿ ਦੇਖੋ, ये बात मैं सबके सामने कैसे कर सकती हूँ, ये तो बड़ी निजी बात होती है, ये तो बड़ी पर्सनल बात होती है। ਉਹਨੂੰ ਇਸ ਗੱਲ ਦਾ ਪਤਾ ਨਹੀਂ ਵੀ ਪ੍ਰਿੰਟ ਤੇ ਫਿਲਮ ਦੇ ਵਿੱਚ ਕੀ ਅੰਤਰ ਆ। ਤੇ ਉਸ ਕੁੜੀ ਨੂੰ ਲੋਕਾਂ ਨੇ ਜਿਤਾਇਆ ਤੇ ਉੱਥੇ ਕੇਸੀ ਸਿਨਹਾ ਨੂੰ ਹਰਾਇਆ। ਉਹ ਕੇਸੀ ਸਿਨਹਾ ਜਿਹਨੂੰ ਬਿਹਾਰ ਦੇ ਵਿੱਚ ਗਣਿਤ ਦਾ ਸਭ ਤੋਂ ਵੱਡਾ ਵਿਅਕਤੀ ਕਿਹਾ ਜਾਂਦਾ, ਜਿਹਨੂੰ ਸਭ ਤੋਂ ਵੱਡਾ ਅਧਿਆਪਕ ਕਿਹਾ ਜਾਂਦਾ, ਜਿਹਦੀਆਂ 70 ਤੋਂ ਵੱਧ ਗਣਿਤ ਦੀਆਂ ਕਿਤਾਬਾਂ ਬਿਹਾਰ ਦਾ ਬੱਚਾ ਬੱਚਾ ਪੜ੍ਹਦਾ, ਜਿਹਨੂੰ 15,000 ਦੇ ਕਰੀਬ ਵੋਟਾਂ ਪਾਈਆਂ, ਲਗਭਗ 15,000, ਜਿਹਨੂੰ ਬੀਜੇਪੀ ਦੇ ਉਮੀਦਵਾਰ ਨੇ ਰਿਕਾਰਡ ਤੋੜ ਵੋਟਾਂ ਦੇ ਫਰਕ ਨਾਲ ਹਰਾਇਆ ਤੇ ਬੀਜੇਪੀ ਦਾ ਉਮੀਦਵਾਰ ਇਹਦੇ ਤੋਂ ਅੱਧਾ ਵੀ ਨਹੀਂ ਪੜ੍ਹਿਆ। ਜਦੋਂ ਬਿਹਾਰ ਦੇ ਲੋਕ ਇੰਨੇ ਕੁ ਸਿਰ ਤੋਂ ਕੰਮ ਲੈਣ ਵੀ ਮੈਥਲੀ ਵਰਗੀਆਂ ਜਿੱਤਣੀਆਂ ਹੋਣ ਤੇ ਕੇਸੀ ਸਿਨਹਾ ਵਰਗੇ ਹਾਰਦੇ ਹੋਣ, ਤੇ ਭਾਈ ਆਪਾਂ ਪੰਜਾਬੀ ਵੀ ਕੋਈ ਬਹੁਤੇ ਸਿਆਣੇ ਤਾਂ ਨਹੀਂ, ਪੰਜਾਬੀ ਵੀ ਉਵੇਂ ਹੀ ਆ। ਪੰਜਾਬੀ ਵੀ ਦੁੱਧ ਦੇ ਉਬਾਲ ਵਰਗੇ, ਹਲਾ ਲਲਾ ਕਰਕੇ ਐ ਨੂੰ ਤੁਰ ਪਏ, ਹਲਾ ਲਲਾ ਕਰਕੇ ਐ ਨੂੰ ਤੁਰ ਪਏ। ਅੱਜ ਲਹਿਰ ਇੱਧਰ ਨੂੰ ਬਣਾਉਣੀ ਆ, ਅੱਜ ਲਹਿਰ ਇੱਧਰ ਨੂੰ ਬਣਾਉਣੀ ਆ, ਅੱਜ ਕੌਮ ਦਾ ਹੀਰਾ ਇੱਧਰੋਂ ਲੱਭਣਾ, ਅੱਜ ਕੌਮ ਦਾ ਹੀਰਾ ਇੱਧਰੋਂ ਲੱਭਣਾ। ਸਾਡੇ ਪੱਲੇ ਵੀ ਤਾਂ ਇਹ ਕੁਝ ਹੀ ਆ। ਯਾਨੀ ਕਿ ਗੱਲ ਇਹ ਆ ਵੀ ਆਉਂਦੇ ਸਮੇਂ ਦੇ ਵਿੱਚ ਪਤਾ ਨਹੀਂ ਕੀ ਤੋਂ ਕੀ ਬਣਨਾ। ਪੰਜਾਬ ਦੇ ਲੋਕਾਂ ਨੂੰ ਇਸ ਵੇਲੇ ਠਰਮੇ ਤੋਂ ਕੰਮ ਲੈਣ ਦੀ ਲੋੜ ਆ। ਨਿੱਤ ਪ੍ਰਸਥਿਤੀਆਂ ਬਦਲਦੀਆਂ, ਨਿੱਤ ਹਾਲਾਤ ਬਦਲਦੇ ਆ। ਬਿਹਾਰ ਦੇ ਵਿੱਚ ਐਨਡੀਏ ਗੱਠਜੋੜ ਜਿੱਤਣ ਦੀ ਸੰਭਾਵਨਾ ਨਹੀਂ ਸੀ, ਪਰ ਨਿਤੀਸ਼ ਕੁਮਾਰ ਨੇ ਵੋਟਾਂ ਤੋਂ ਕੁਝ ਹਫ਼ਤੇ ਪਹਿਲਾਂ 1 ਕਰੋੜ ਤੇ 21 ਲੱਖ ਔਰਤਾਂ ਦੇ ਖਾਤੇ ਵਿੱਚ 10-10 ਹਜ਼ਾਰ ਰੁਪਇਆ ਪਾਇਆ। ਉਹਦੇ ਕਰਕੇ ਬਿਹਾਰ ਦੇ ਵਿੱਚ ਬਾਜ਼ੀ ਪਲਟ ਗਈ। ਜਦੋਂ ਇੱਕ ਘਰ ਦੇ ਵਿੱਚ ਇੱਕ ਔਰਤ ਦੇ ਖਾਤੇ ਦੇ ਵਿੱਚ 10,000 ਰੁਪਇਆ ਆਇਆ ਹੋਵੇ, ਸਿਆਸੀ ਮਾਹਰ ਇਹ ਗੱਲ ਕਹਿੰਦੇ ਜੀ ਕਿ ਅਸੀਂ ਇਹਨੂੰ 4 ਨਾਲ ਗੁਣਾ ਕਰਕੇ ਵੇਹਨੇ ਆ। ਯਾਨੀ ਕਿ ਇੱਕ ਔਰਤ ਨੂੰ 10,000 ਰੁਪਇਆ ਮਿਲਿਆ, ਉਹਦੇ ਖਾਤੇ 'ਚ ਆਇਆ, ਉਹਦਾ ਘਰ ਵਾਲਾ ਵੀ ਆ, ਉਹਦੇ ਦੋ ਬੱਚੇ ਵੀ ਆ, ਬੱਚੇ ਨਾ ਹੋਣਗੇ ਤਾਂ ਸੱਸ ਵੀ ਆ, ਸਹੁਰਾ ਵੀ ਆ, ਸਹੁਰਾ ਨਾ ਹੋਊਗਾ ਤਾਂ ਇੱਕ ਬੱਚਾ ਵੀ ਆ, ਸੱਸ ਵੀ ਆ। ਮਤਲਬ ਇੱਕ 10,000 ਰੁਪਇਆ ਚਾਰ ਵੋਟਾਂ ਦੇ ਉੱਤੇ ਅਸਰ ਪਾਉਂਦਾ ਚਾਰਾਂ ਤੇ। 1 ਕਰੋੜ 21 ਲੱਖ ਔਰਤਾਂ ਨੂੰ ਤੁਸੀਂ 4 ਨਾਲ ਗੁਣਾ ਕਰ ਲਓ ਤੇ ਦੇਖ ਲਓ ਨਤੀਜੇ ਕਿਹੜੇ ਪਾਸੇ ਨੂੰ ਜਾਂਦੇ ਆ। ਮਤਲਬ ਇਹ ਜੀ ਕਿ ਭਵਿੱਖ ਦੇ ਵਿੱਚ ਜੇਕਰ 1000 ਰੁਪਇਆ ਮਿਲ ਜਾਂਦਾ ਤੇ ਉਹਨੂੰ ਕਿਸੇ ਹੋਰ ਪ੍ਰਸੰਗ ਦੇ ਵਿੱਚ ਜੋੜ ਦਿੱਤਾ ਜਾਂਦਾ, ਤੇ ਪੰਜਾਬ ਦੇ ਲੋਕਾਂ ਦਾ ਵੀ ਐਡਾ ਕੋਈ ਸਟੈਂਡ ਹੈ ਨਹੀਂਗਾ ਵੀ ਭਾਈ ਇਹ ਕਹਿਣਗੇ ਵੀ ਨਾ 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 ਨਾ, ਸਾਨੂੰ ਫਰਕ ਨਹੀਂ ਪੈਂਦਾਗਾ। ਇਹ ਤਾਂ ਮੁਫਤ ਦੇ ਵਿੱਚ ਜ਼ਹਿਰ ਮਿਲ ਜੇ ਤਾਂ ਫਿਰ ਇਹ ਗੱਲ ਦਾ ਪਤਾ ਨਹੀਂ ਲੱਗਦਾ ਵੀ ਇਹ ਜ਼ਹਿਰ ਵੀ ਖਾ ਜਾਣ ਚਾਅ ਚਾਅ ਦੇ ਵਿੱਚ। ਇਸ ਕਰਕੇ ਇਸ ਹਾਲਾਤ ਦੇ ਵਿੱਚ ਤੇ ਆਪਾਂ ਹੁਣੇ ਜੁੰਡੇ ਪੱਟਣੇ ਬੰਦ ਕਰੀਏ ਵੀ ਕੌਣ ਮੁੱਖ ਮੰਤਰੀ ਬਣੂ ਤੇ ਕੌਣ ਨਹੀਂ ਬਣੂ। ਪੰਜਾਬ ਦੇ ਵਿੱਚ ਜਿਹੜਾ ਵੀ ਮੁੱਖ ਮੰਤਰੀ ਬਣੇ ਉਹ ਚੰਗਾ ਹੀ ਹੋਵੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਈ ਕੰਮ ਚੰਗੇ ਵੀ ਕੀਤੇ, ਇਹ ਵੀ ਗੱਲ ਬੜੀ ਸਾਫ਼ ਤੇ ਸਪਸ਼ਟ ਆ। ਐਵੇਂ ਹੁਣ ਭੂਰੀ ਕੀੜੀ ਫੇਰੀ ਜਾਣੀ ਵੀ ਇਹਨਾਂ ਨੇ ਕੀਤਾ ਕੁਝ ਨਹੀਂਗਾ, ਇਹ ਵੀ ਗਲਤ ਗੱਲ ਆ। ਪਰ ਜਿੰਨੀਆਂ ਗੱਲਾਂ ਕਹੀਆਂ ਓਨਾ ਨਹੀਂ ਕੁਝ ਕਰਕੇ ਦਿਖਾਇਆ, ਇਹ ਵੀ ਗੱਲ ਸੱਚੀ ਆ। ਇਸ਼ਤਿਹਾਰਬਾਜ਼ੀ ਲੋੜੋਂ ਵੱਧ ਕੀਤੀ ਹੈ, ਗੱਲ ਸੱਚ ਆ। ਜੋ ਕੁਝ ਕਿਹਾ ਸੀ ਉਵੇਂ ਉਵੇਂ ਹੋਇਆ ਨਹੀਂ, ਇਹ ਗੱਲ ਸੱਚ ਆ। ਵੀਆਈਪੀ ਕਲਚਰ ਖਤਮ ਹੋਇਆ ਨਹੀਂ, ਇਹ ਵੀ ਗੱਲ ਸੱਚ ਆ। ਪਰ ਨਹਿਰੀ ਪਾਣੀ ਟੇਲਾਂ ਦੇ ਉੱਤੇ ਪਹੁੰਚਿਆ, ਇਹ ਵੀ ਸੱਚ ਆ।
ਪੰਜਾਬ ਦੇ ਵਿੱਚ ਔਰਤਾਂ ਦਾ ਬੱਸ ਸਫ਼ਰ ਲਗਾਤਾਰਤਾ ਦੇ ਵਿੱਚ ਮੁਫਤ ਆ, ਇਹ ਵੀ ਸੱਚ ਹੈ। ਪੰਜਾਬ ਦੇ ਵਿੱਚ ਕੁਝ ਕੁ ਹੋਰ ਚੀਜ਼ਾਂ ਮੁਫਤ ਦੇ ਵਿੱਚ ਮਿਲੀਆਂ, ਇਹ ਵੀ ਸੱਚ ਹੈ। ਹਾਲਾਂਕਿ ਮੁਫਤ ਦੀਆਂ ਚੀਜ਼ਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਖੁੰਗਲ ਕਰਤਾ, ਪਰ ਪੰਜਾਬ ਦੇ ਖਜ਼ਾਨੇ ਬਾਰੇ ਕੌਣ ਸੋਚਦਾ? ਪੰਜਾਬ ਦੇ ਖਜ਼ਾਨੇ ਬਾਰੇ ਸੋਚਣਗੇ ਆਉਣ ਵਾਲੇ, ਉਹਨਾਂ ਦੇ ਆਉਣ ਵਾਲੇ, ਉਹਨਾਂ ਤੋਂ ਅੱਗੇ ਆਉਣ ਵਾਲੇ। ਆਪਾਂ ਇਸ ਗੱਲ ਤੋਂ ਕੀ ਲੈਣਾ? ਕਹਿਣ ਦਾ ਭਾਵ ਇਹ ਆ ਕਿ ਪੰਜਾਬ ਦੀ ਤੁਲਨਾ ਤੁਸੀਂ ਬਿਹਾਰ ਨਾਲ ਕਰਕੇ ਦੇਖੋ। ਇਹ ਮੈਂ ਕਿਉਂ ਤੁਲਨਾ ਕਰਦਾ? ਕਿਸੇ ਵੇਲੇ ਬਿਹਾਰ ਦੇ ਵਿੱਚ ਗੋਲੀ ਚੱਲਦੀ ਹੁੰਦੀ ਸੀ ਜਿੰਨੀ ਅੱਜ ਪੰਜਾਬ ਦੇ ਵਿੱਚ ਚੱਲਦੀ ਆ। ਬਿਹਾਰੀ ਪੰਜਾਬ ਦੇ ਵਿੱਚ ਆ ਰਹੇ ਆ, ਪੰਜਾਬੀ ਅੱਗੇ ਜਾ ਰਹੇ ਆ। ਬਿਹਾਰ ਦੇ ਲੋਕਾਂ ਨੇ ਇਸ ਗੱਲ ਤੋਂ ਕੰਮ ਹੀ ਲਿਆ, ਸਿਰ ਤੋਂ ਕੰਮ ਹੀ ਨਹੀਂ ਲਿਆ ਕਿ ਭਾਈ ਜੇਕਰ ਇੱਥੇ ਰੁਜ਼ਗਾਰ ਹੋਵੇ ਤਾਂ ਸਾਨੂੰ ਪੰਜਾਬ ਜਾਂ ਹੋਰ ਸੂਬਿਆਂ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ ਕੰਮ ਲਈ ਜਾਣਾ ਪਵੇ। ਉਹ ਕਹਿੰਦੇ ਰੁਜ਼ਗਾਰ ਬਹੁਤ ਦਿੱਤਾ, ਜਿੱਧਰ ਨਤੀਜੇ ਆ ਰਹੇ ਜਦੋਂ ਉਦੋਂ ਹੀ ਟ੍ਰੇਨ ਭਰ ਕੇ ਲੋਕ ਪੰਜਾਬ ਦੇ ਵੱਲ ਆ ਰਹੇ, ਕਿਉਂਕਿ ਰੁਜ਼ਗਾਰ ਬਹੁਤ ਮਿਲ ਗਿਆ। ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਆ। ਪੰਜਾਬ ਦੇ ਵਿੱਚ ਸਿਹਤ ਦੀ ਤੇ ਸਿੱਖਿਆ ਦੀ ਸਥਿਤੀ ਕੀ ਆ, ਇਹਦੇ ਬਾਰੇ ਆਪਾਂ ਜਾਣਦੇ ਆ। ਪਰ ਇਸ ਗੱਲ ਦਾ ਪੰਜਾਬੀਆਂ ਦੇ ਸਿਰ ਨਾਲ ਕੀ ਸੰਬੰਧ ਆ? ਪੰਜਾਬੀ ਪਾਉਣਗੇ ਧਰਮ ਦੇ ਨਾਂ ਤੇ ਵੋਟਾਂ, ਪੰਜਾਬੀ ਪਾਉਣਗੇ ਉਲਾਰਵਾਦੀ ਹੋ ਕੇ ਵੋਟਾਂ। ਪੰਜਾਬੀਆਂ ਨੂੰ ਚੇਤੇ ਰਹਿੰਦੇ ਆ ਇੱਕ ਹਫ਼ਤੇ ਦੇ ਮਸਲੇ, ਇੱਕ ਹਫ਼ਤੇ ਬਾਅਦ ਗੱਲ ਆਈ ਗਈ ਹੋ ਜਾਂਦੀ ਆ। ਸਾਨੂੰ ਕੋਈ ਇਤਰਾਜ਼ ਨਹੀਂ Amritpal Singh ਮੁੱਖ ਮੰਤਰੀ ਬਣ ਜੇ, ਉਹ ਵਧੀਆ ਤਰੀਕੇ ਦਾ ਕੰਮ ਕਰੇ। ਸਾਨੂੰ ਇਤਰਾਜ਼ ਨਹੀਂ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣ ਜੇ, ਉਹ ਵਧੀਆ ਕੰਮ ਕਰੇ। ਸਾਨੂੰ ਕੋਈ ਇਤਰਾਜ਼ ਨਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੂਹਰੀ ਵਾਰ ਮੁੱਖ ਮੰਤਰੀ ਬਣਨ, ਉਹ ਵਧੀਆ ਕਮਾਲ ਕਰਨ। ਪਰ ਪ੍ਰੈਕਟੀਕਲ ਗੱਲਾਂ ਕੀ ਆ? ਮੁੱਖ ਮੰਤਰੀ ਤਾਂ ਉਹ ਬਣੂ ਜਿਹਦੇ ਕੋਲੇ 59 ਸੀਟਾਂ ਹੋਈਆਂ, ਤੇ ਪੰਜਾਬ ਦੇ ਵਿੱਚ 59 ਸੀਟਾਂ ਜਿੱਤਣ ਵਾਲੀ ਪਾਰਟੀ ਕਿਹੜੀ ਹੈ, ਸਵਾਲ ਇਹ ਆ। ਪਿਛਲੇ ਦਿਨੀ ਦੋ ਤਿੰਨ ਪਾਰਟੀਆਂ ਨੇ ਇਹ ਦਾਅਵਾ ਕੀਤਾ, ਕਹਿੰਦੇ ਜੀ ਸਰਕਾਰ ਸਾਡੀ ਬਣੂ। ਤੇ ਮੈਂ ਕਾਂਗਰਸ ਦੇ ਇੱਕ ਆਗੂ ਨੂੰ ਇਹ ਗੱਲ ਕਹੀ, ਮੈਂ ਕਿਹਾ ਯਾਰ ਤੁਸੀਂ ਤਾਂ ਇਹ ਨਾ ਕਿਹਾ ਕਰੋ, ਤੁਸੀਂ ਆਪਦੀ ਸੀਟ ਜਿੱਤਣ ਦੀ ਕੋਸ਼ਿਸ਼ ਕਰਦੇ ਆ, ਪਰ ਰਾਤੋਂ ਰਾਤ ਪ੍ਰਚਾਰ ਤਿੰਨ ਚਾਰ ਹੋਰ ਹਲਕਿਆਂ 'ਚ ਕਰਕੇ ਆਉਂਦੇ ਵੀ ਭਾਈ ਇਧਰਲੇ ਸਾਡੀ ਪਾਰਟੀ ਦੇ ਉਮੀਦਵਾਰ ਹਾਰ ਜਾਣੇ ਚਾਹੀਦੇ ਆ, ਜੇ ਇਹ ਵੀ ਜਿੱਤ ਗਏ ਧੜਾ ਮਜ਼ਬੂਤ ਹੋ ਜੂ। ਤੁਸੀਂ ਤਾਂ ਧੜਿਆਂ ਦੇ ਵਿੱਚ ਵੰਡੇ ਇਸ ਹਾਲਾਤ ਨੂੰ ਪਹੁੰਚ ਗਏ ਵੀ ਤੁਸੀਂ ਤਾਂ 29 ਨੂੰ ਨਹੀਂ ਪਹੁੰਚਦੇ, ਤੁਸੀਂ 59 ਨੂੰ ਹੱਥ ਕਿੱਥੇ ਪਾਉਣਾ। ਅੱਜ ਹਾਲਾਤ ਪੰਜਾਬ ਦੇ ਸਿਆਸੀ ਪੱਖ ਤੋਂ ਨਿੱਘਰੇ ਪਏ ਆ। ਅੱਜ ਪੰਜਾਬ ਦੇ ਹਾਲਾਤ ਸੁਰੱਖਿਆ ਦੇ ਪੱਖ ਤੋਂ ਨਿੱਘਰੇ ਪਏ ਆ। ਅੱਜ ਪੰਜਾਬ ਦੇ ਵਿੱਚ ਜੋ ਸਥਿਤੀਆਂ ਬਣੀਆਂ ਉਹ ਪੰਜਾਬ ਪੱਖੀ ਨਹੀਂ ਆ, ਪਰ ਕਿਉਂਕਿ 1.5 ਸਾਲ ਦਾ ਸਮਾਂ ਪਿਆ ਤੇ ਪੰਜਾਬੀਆਂ ਨੂੰ ਕਾਹਲ ਬਹੁਤ ਲੱਗੀ ਆ, ਇਸ ਕਰਕੇ ਹੁਣੇ ਤੋਂ ਠਿੰਗ ਮਠਿੰਗੀ ਹੋਈ ਜਾਂਦੇ ਆ, ਨਾ ਜੀ ਨਾ ਨਾ ਫਲਾਣਾ ਜਿੱਤੂ। ਮੇਰੀ ਬੇਨਤੀ ਆ ਫੇਸਬੁੱਕੀ ਵਿਦਵਾਨਾਂ ਨੂੰ ਕਿ ਤੁਸੀਂ ਠਰਮੇ ਤੋਂ ਕੰਮ ਲਿਆ ਕਰੋ, ਜ਼ਿੰਦਗੀ ਦੇ ਵਿੱਚ ਹੋਰ ਬਹੁਤ ਸਾਰੇ ਕੰਮ ਆ। ਕੱਲਾ ਪੋਸਟ ਪਾਉਣਾ, ਥੱਲੇ ਇਹ ਕਹਿ ਦੇਣਾ ਵੀ ਇਸ ਬੰਦੇ ਬਾਰੇ ਤੁਹਾਡੀ ਕੀ ਰਾਏ ਆ, ਆਪਣੇ ਕਮੈਂਟ ਦਿਓ, ਤੇ ਇਹ ਸਾਰੇ ਪੰਜਾਬ ਦੇ ਮਸਲੇ ਨਹੀਂ ਆ। ਤੁਸੀਂ ਲੋਕਾਂ ਨੂੰ ਗਾਲਾਂ ਕੱਢਣ ਵਾਸਤੇ ਛੱਡਤਾ, ਤੁਸੀਂ ਨੱਕਾ ਉਧਰਲੇ ਪਾਸੇ ਨੂੰ ਮੋੜਤਾ ਤੇ ਆਪ ਹੋਰ ਕੰਮ ਲੱਗ ਗਏ। ਤੁਸੀਂ ਵੀ ਕੋਈ ਹੋਰ ਕੰਮ ਕਰਿਆ ਕਰੋ, ਇਹ ਵੀ ਕੋਈ ਹੋਰ ਕੰਮ ਕਰਿਆ ਕਰਨ।
ਪੰਜਾਬ ਨੂੰ ਚੰਗਾ ਜੇਕਰ ਬਣਾਉਣਾ ਤਾਂ ਕੱਲੇ-ਕੱਲੇ ਬੰਦੇ ਨੂੰ ਜ਼ਿੰਮੇਵਾਰੀ ਨਿਭਾਉਣੀ ਪਊਗੀ। ਪੰਜਾਬ ਦੇ ਵਿੱਚ ਚੰਗੇ ਬੰਦਿਆਂ ਦੀ ਘਾਟ ਆ। ਪੰਜਾਬ ਦੇ ਵਿੱਚ ਫੇਸਬੁੱਕੀ ਇਨਕਲਾਬੀ ਬਹੁਤ ਆ ਤੇ ਸੱਚੀ ਮੁੱਚੀ ਧਰਤੀ ਦੇ ਉੱਤੇ ਆ ਕੇ, ਜ਼ਮੀਨ ਦੇ ਉੱਤੇ ਆ ਕੇ ਲੜਾਈ ਲੜਨ ਵਾਲਿਆਂ ਦੀ ਘਾਟ ਆ। ਪੰਜਾਬ ਦੇ ਵਿੱਚ ਸਭ ਕੁਝ ਬਦਲ ਰਿਹਾ, ਪੰਜਾਬ ਦੇ ਵਿੱਚ ਪ੍ਰਸਥਿਤੀਆਂ ਬਦਲ ਰਹੀਆਂ, ਪੰਜਾਬ ਦੇ ਧਰਾਤਲੀ ਪਹਿਲੂ ਬਦਲ ਰਹੇ ਆ ਤੇ ਪੰਜਾਬ ਦੇ ਵਿੱਚ ਇਸ ਵੇਲੇ ਭ੍ਰਿਸ਼ਟਾਚਾਰ ਦਾ ਵੀ ਬੋਲਬਾਲਾ। ਪੰਜਾਬ ਦੇ ਵਿੱਚ ਇਕੱਲਾ ਇੱਕ ਡੀਆਈਜੀ ਭੁੱਲਰ ਨਹੀਂ, ਬੜੇ ਡੀਆਈਜੀ ਆ। ਪੰਜਾਬ ਦੇ ਵਿੱਚ ਇੱਕ ਟਰਾਲੀ ਚੋਰ ਨਹੀਂ, ਬੜੇ ਟਰਾਲੀ ਚੋਰ ਆ। ਪੰਜਾਬ ਦੇ ਵਿੱਚ ਕੋਈ ਇੱਕ ਐਮਐਲਏ ਖਾਣ ਵਾਲਾ ਨਹੀਂ, ਕਈ ਅੰਦਰ ਖਾਤੇ ਖਾਈ ਜਾਂਦੇ ਆ। ਪੰਜਾਬ ਦੇ ਵਿੱਚ ਕੋਈ ਇੱਕ ਅਧਿਕਾਰੀ ਭ੍ਰਿਸ਼ਟ ਨਹੀਂ, ਪੰਜਾਬ ਦੇ ਵਿੱਚ ਅਣਗਿਣਤ ਭ੍ਰਿਸ਼ਟ ਆ। ਤੇ ਭ੍ਰਿਸ਼ਟਾਚਾਰ ਦੀ ਜਦੋਂ ਗੱਲ ਕਰਦੇ ਆ ਤੇ ਫਿਰ ਵੀ ਮੈਨੂੰ ਲੱਗਦਾ ਜੀ ਪੰਜਾਬ ਤੇ ਬਿਹਾਰ ਲਗਭਗ ਬਰਾਬਰ ਹੀ ਆ। ਇਹ ਵੱਖਰੀ ਗੱਲ ਆ ਕਿ ਬਿਹਾਰ ਦੀਆਂ 243 ਸੀਟਾਂ ਤੇ ਪੰਜਾਬ ਦੀਆਂ 117 ਸੀਟਾਂ। ਉਧਰਲੇ ਲੋਕਾਂ ਨੇ 243 ਤੇ ਨਹੀਂ ਕੰਮ ਲਿਆ ਸਿਰ ਤੋਂ, ਇਧਰਲੇ ਪਾਸੇ 117 ਤੇ ਨਹੀਂ ਕੰਮ ਲਿਆ ਸਿਰ ਤੋਂ। ਇਧਰਲੇ ਪਾਸੇ ਕਹਿੰਦੇ ਜੀ ਇੱਕ ਹਫ਼ਤੇ ਦੇ ਵਿੱਚ ਲਹਿਰ ਬਣ ਜਾਂਦੀ ਆ, ਬਦਲ ਜਾਂਦੀ ਆ। ਉਧਰਲੇ ਪਾਸੇ ਇੱਕ ਹਫ਼ਤੇ ਦੇ ਵਿੱਚ ਔਰਤਾਂ ਨੇ 10-10 ਹਜ਼ਾਰ ਰੁਪਇਆ ਦੇ ਕੇ ਵੋਟਾਂ ਪਾਤੀਆਂ। ਫਰਕ ਕਿਹੜੀ ਗੱਲ ਦਾ ਰਹਿ ਗਿਆ? ਸਵਾਲ ਤਾਂ ਇਹ ਆ। ਆਪਾਂ ਵੀ ਬਾਹਰ ਜਾ ਰਹੇ ਆ, ਉਹ ਵੀ ਸੂਬਾ ਛੱਡ ਕੇ ਇੱਧਰ ਆ ਰਹੇ ਆ। ਆਪਾਂ ਹੋਰ ਥਾਂ ਤੇ ਜਾ ਰਹੇ ਆ, ਉਹ ਇੱਥੇ ਆ ਰਹੇ ਆ। ਆਪਾਂ ਕਿਤੇ ਜਾ ਕੇ ਹੋਰ ਮਿਹਨਤ ਕਰਕੇ ਵੋਟਾਂ ਬਣਾਉਂਦੇ ਆ, ਉਹਨਾਂ ਨੂੰ ਬਿਨਾਂ ਮਿਹਨਤ ਕਰੇ ਇੱਥੇ ਵੋਟਾਂ ਬਣਾਉਣ ਦਾ ਮੌਕਾ ਮਿਲੀ ਜਾਂਦਾ। ਉਹ ਇੱਥੇ ਪੰਜਾਬੀ ਬਣ ਰਹੇ ਆ, ਆਪਾਂ ਚਾਹੇ ਕੁਝ ਹੋਰ ਬਣੀ ਜਾਂਦੇ ਆ। ਆਉਂਦੇ ਸਮੇਂ ਦੇ ਵਿੱਚ ਪੰਜਾਬੀ ਤੇ ਪੰਜਾਬ ਕਿਹੋ ਜਿਹਾ ਹੋਊਗਾ, ਜੇ ਆਪਾਂ 20 ਸਾਲ ਜਿਉਂਦੇ ਰਹਿ ਗਏ ਤਾਂ ਆਪੇ ਪਤਾ ਲੱਗ ਜਾਣਾ। ਸੋ Amritpal Singh ਦੇ ਨਾਂ ਦੇ ਉੱਤੇ ਇੱਕ ਦੂਜੇ ਨਾਲ ਲੜੋ ਨਾ, ਇੱਥੇ ਲੜੋ ਨਾ ਸੁਖਬੀਰ ਸਿੰਘ ਬਾਦਲ ਦੇ ਨਾਂ ਦੇ ਉੱਤੇ, ਭਗਵੰਤ ਮਾਨ ਦੇ ਨਾਂ ਦੇ ਉੱਤੇ ਨਾ ਲੜੋ। ਪੰਜਾਬ ਦੇ ਵਿੱਚ ਸਿਆਸੀ ਧਮਾਕੇ ਬਹੁਤ ਵੱਡੇ ਹੋਣੇ ਆ। ਪੰਜਾਬ ਦੇ ਵਿੱਚ ਐਤਕੀ ਜਿਹੜੀ ਚੋਣ ਹੋਊਗੀ, ਜਿਹੜੀ 2027 ਵਾਲੀ ਆ, ਹੋ ਸਕਦਾ ਇਹ ਫਿਲਮਾਂ ਦੇ ਨਾਂ ਦੇ ਉੱਤੇ, ਵੀਡੀਓ ਰਿਲੀਜ਼ ਕਰਨ ਦੇ ਨਾਂ ਦੇ ਉੱਤੇ ਹੋਵੇ। ਹੋ ਸਕਦਾ ਕੱਲੀਆਂ ਰੀਲਾਂ ਦੇ ਨਾਂ ਦੇ ਉੱਤੇ ਬੰਦੇ ਜਿੱਤ ਜਾਣ। ਹੋ ਸਕਦਾ ਇੱਕ ਅੱਧੇ ਮਸਲੇ ਦੇ ਉੱਤੇ ਬਿਲਕੁਲ ਬਾਜ਼ੀ ਪਲਟ ਜੇ ਤੇ ਬਾਅਦ ਦੇ ਵਿੱਚ ਆਪਾਂ ਕਹਾਂਗੇ ਯਾਰ ਲੱਗਦਾ ਤਾਂ ਨਹੀਂ ਸੀ ਤੇ ਐ ਪਤਾ ਨਹੀਂ ਕਿਵੇਂ ਹੋ ਗਿਆ। ਸੋ ਜਦੋਂ ਐ ਪਤਾ ਨਹੀਂ ਕਿਵੇਂ ਹੋ ਗਿਆ, ਆਪਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਕਿਵੇਂ ਹੋ ਜਾਣਾ, ਤੇ ਫਿਰ ਆਪਾਂ ਇਹ ਗੱਲ ਕਿਉਂ ਕਹਿੰਦੇ, ਲੜਦੇ ਕਿਉਂ ਆ ਕਿ ਮੁੱਖ ਮੰਤਰੀ ਤਾਂ ਅੰਮ੍ਰਿਤਪਾਲ ਹੀ ਬਣੂ, ਮੁੱਖ ਮੰਤਰੀ ਤਾਂ ਸੁਖਬੀਰ ਹੀ ਬਣੂ, ਮੁੱਖ ਮੰਤਰੀ ਐਤਕੀ ਬੀਜੇਪੀ ਦਾ ਹੀ ਬਣੂ, ਐਤਕੀ ਮੁੱਖ ਮੰਤਰੀ ਦੇਖ ਲਓ ਜੀ ਕਾਂਗਰਸ ਦਾ ਬਣ ਜਾਣਾ। ਕੁਛ ਨਹੀਂ ਪਤਾ, ਪੰਜਾਬ ਦੇ ਲੋਕਾਂ ਦਾ ਨਹੀਂ ਪਤਾ ਉਹਨਾਂ ਨੇ ਕਿਹੜੇ ਪਾਸੇ ਜਾਣਾ ਤੇ ਨੇਤਾਵਾਂ ਦਾ ਵੀ ਨਹੀਂ ਪਤਾ ਉਹਨਾਂ ਨੇ ਪਲਟੀ ਕਿਹੜੇ ਪਾਸੇ ਮਾਰਨੀ ਹੈ।